ਹਾਜੇਪਵਾਨ ਨੀਗੜ ਰੇਵਰ ਫਾਊਂਡੇਸ਼ਨ ਅਤੇ HDFC ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਇਸ ਮੌਕੇ ਤੇ ਡਾਕਟਰ ਖਾਨ ਤੇ HDFC ਮੈਨੇਜਰ ਵੱਲੋਂ ਕੀ ਕਿਹਾ ਗਿਆ ਜਰਾ ਸੁਣੋ ਰਿਪੋਰਟਰ ਰਾਜ ਖੁਰਮੀ ਪਵਾਨੀਗੜ ਇਹ ਤਾਂ ਗੁੰਜਿਆ ਗਿਆ ਹੈਗਾ ਕਾਦੀ ਉਹ ਦੇਖ ਰੋਗਾ ਖੂਨ ਦਾ ਕੜਾ

उनका आज बर्थडे है अठारह दिसंबर को उन्होंने ये कैंप का ऑर्गेनाइजेशन किया है यहाँ पे ऑर्गेनाइज किया नहीं तो एनुअल लगते हैं जी हाँ अभी दो, तक अभी लगभग डॉलर घर से आ चुके, चुके। हूँ आ जा रहे हैं दो बजे तक कैंप का टाइम लगा लगने का सर ये जो खानदान है खानदान महादान एक्चुअली ये खूनदान होता है कि एक यूनिट ब्लड एक ज़िंदगी बचा लेता है बंदे की और हकीकत में ये इंसानियत की सेवा है नहीं ज़िंदगी में कम से कम एक बार तो हर एक इंसान को खूनदान करना चाहिए वैसे तीन तीन महीने बाद भी नौजवान जो प्रेरित हैं इस सेवा भाव से वो तीन तीन महीने बाद खूनदान करते रहते हैं हमारे यहाँ और रोटरी क्लब है हमारे वो भी खून कैंप लगवाते हैं हमारे यहाँ अब एच डी एस सी के साथ में हम लोगों ने ये कोलेब्रेशन के साथ में लगाया कैंप Uh, काफ़ी नौजवान हमारे स्टूडेंट्स भी हैं वो भी लड़कियाँ भी जो नर्सिंग की लड़कियाँ हैं वो दे रही हैं uh, जो बी एस के बच्चे हैं हमारे वो भी ब्लड डोनेशन दे रहे हैं यहाँ पर और, और भी पिंडों से बाहर से लोग आ रहे हैं देने के लिए तो लोगों में जज्बा है हमें खून देने का तो, तो, तो देने दू दू दे मुझे लगता है कि नाइन्टी प्लस हो जाएंगे हाँ जी ਮੈਂ ਸਚਿਪਾਲ ਇੱਥੇ ਐਚਡੀਐਫਸੀ ਬੈਂਕ ਪੋਣੇਗੜ ਬ੍ਰਾਂਚ ਤੋਂ ਸਰ ਅੱਜ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ ਇਸ ਬਾਰੇ ਕੀ ਦੇਖੋ ਖੂਨਦਾਨ ਇੱਕ ਮਹਾਨਦਾਨ ਹੈ ਇਹ ਹਰ ਇੱਕ ਨੂੰ ਲਗਾਉਣਾ ਚਾਹੀਦਾ ਹੈ ਅਸੀਂ ਵੀ ਇਨੀਸ਼ੀਏਟਿਵ ਲਿਆ ਕਿ ਇਹ ਕੈਂਪ ਲਗਾਇਆ ਗਿਆ ਹੈ ਇਹਦੇ ਵਿੱਚ ਕੀ ਹੈ ਕਿ ਆਪਾਂ ਖੂਨਦਾਨ ਕਰ ਨਾਲ ਆਪਣੀ ਕਮਜ਼ੋਰੀ ਜਾਂ ਕੁਝ ਘਟਾਤਾ ਪੰਦ ਨਹੀਂ ਬਟ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚਾ ਸਕਦੇ ਕਿਸ ਨੇ ਹਦੋਂ ਵੀ ਆਪਣੇ ਕੌਮ ਜਮਾਨਾ ਨੂੰ ਖੂਨਦਾਨ ਦੇਖੋ ਖੂਨਦਾਨ ਤਾਂ ਕਰ ਦੇਣਾ ਚਾਹੀਦਾ ਹੈ ਕਿਉਂਕਿ ਅੱਜ ਦੀ ਰੇਟ ਦੇ ਵਿੱਚ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਖੂਨ ਲੈਣਾ ਹੁੰਦਾ ਹੈ ਤਾਂ ਉਹ ਥਾਂ ਥਾਂ ਤੇ ਘੁੰਮਦੇ ਹਨ ਕੋਈ ਕਰਕੇ ਖੂਨ ਨਹੀਂ ਮਿਲਦਾ ਬਟ ਜੋ ਖੂਨਦਾਨ ਦੇ ਦਿੰਦੇ ਹਨ ਤਾਂ ਅਨਵਲ ਟਾਈਮ 'ਚ ਸਰਟੀਫਿਕੇਟ ਦੇ ਬੇਸ ਤੇ ਆਪਣੇ ਕਿਸੇ ਯਾਰ ਦੋਸਤ ਦੀ ਜਾਂ ਆਪਣੇ ਕਿਸੇ ਰਿਸ਼ਤੇਦਾਰ ਦੀ ਖੂਨ ਲੈ ਕੇ ਜਾਨ ਬਚਾ ਸਕਦੇ ਆ ਇਸ ਕਰਕੇ ਮਨ ਚਾਹੀਦਾ ਕਿ ਉਹਨੂੰ ਖੂਨ ਵਤ ਤੋਂ ਚੜ੍ਹ ਕੇ ਦੇਣਾ ਚਾਹੀਦਾ ਕਿੰਨੇ ਕੈਂਪ ਲਗਾ ਦਿੱਤੇ ਇਹ ਸਰਪੋੜਨੀਗੜ੍ਹ ਦੇ ਤੀਸਰਾ ਕੈਂਪ ਹੈ ਅਸੀਂ ਹਰ ਸਾਲ ਕੈਂਪ ਲਗਾਉਂਦੇ ਆ ਇਹ ਸਰਪੋੜਨੀਗੜ੍ਹ ਤੇ ਅੱਜ ਦੀ ਜਿਹੜੀ ਤੀਜਾ ਕੈਂਪ ਹੈ ਇਸ ਤੋਂ ਪਹਿਲਾਂ ਅਸੀਂ ਦੋ ਕੈਂਪ ਅਸੀਂ ਲਗਾ ਚੁੱਕੇ ਆ ਸ਼ਿਵ ਮੰਦਿਰ ਦੇ ਵਿੱਚ ਤੇ ਗੁਰਦੁਆਰਾ ਨੌਵੀਂ ਪਤਸ਼ਾਈ ਕੋਨਗੜ੍ਹ 'ਚ ਕਿੰਨੇ ਹੋਂ ਤੱਕ ਬਿਜੂਟ ਹੋ ਚੁੱਕੇ ਹੈ ਇਸ ਕੈਂਪ ਦੇ ਵਿੱਚ ਇਸ ਤੋਂ ਪਹਿਲਾਂ ਦੇ ਸੀ ਕੈਂਪ ਲਗਾਏ ਆ ਉਹਨਾਂ ਦੇ ਵਿੱਚ 70 ਤੋਂ 80 ਯੂਨਿਟ ਕਲੈਕਟ ਕਰ ਚੁੱਕੇ ਹਾਂ ਇਸ ਕੈਂਪ ਦੇ ਵਿੱਚ ਕਿੰਨਾ ਟਾਰਗੇਟ ਹੈ ਇਸ ਕੈਂਪ ਦੇ ਵਿੱਚ ਵੀ ਸਾਡਾ 80 ਦਾ ਟਾਰਗੇਟ ਹੈ ਹੋਂ ਤੱਕ ਅਸੀਂ 20 ਕਰ ਚੁੱਕੇ ਹਾਂ ਤੇ ਆਸ ਹੈ ਕਿ ਪੂਰੇ ਕਰ ਲਵਾਂਗੇ ਕਿੱਥੋਂ ਦੀ ਸਸਤਿਆਂ ਨਾਲ ਆ ਕੇ ਉਹਦੇ ਕੋਲ ਇਹ ਬੈਂਕ ਉਹਨਾਂ ਡਾਕਟਰਾਂ ਕੀ ਕਿੱਥੋਂ ਆਈਏ ਧੋਕੇ ਟੀਮ ਕਿੱਥੋਂ ਆਈਏ ਇਹ ਰੈਬਰ ਹਸਪਤਾਲ ਦੀ ਹੀ ਟੀਮ ਹੈ